ਹਾਂਜੀ ਦੋਸਤੋ, ਕਦੋਂ ਮਰਨਾ ਤੇ ਕਦੋਂ ਜੰਮਣਾ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਪਤਾ ਹੈ। ਕਦੋਂ ਕਿਸੇ ਦੇ ਨਾਲ ਕੀ ਕਰਨਾ ਤੇ ਕਿਹੜੇ ਟਾਈਮ ਕਰਨਾ ਹੈ, ਇਹ ਸਭ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਪਤਾ ਹੈ। ਰਸਤੇ ਵਿੱਚ ਕਰਨਾ ਜਾਂ ਫਿਰ ਘਰ ਦੇ ਵਿੱਚ ਕਰਨਾ, ਇਹ ਚਾਬੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵਿੱਚ ਹੈ। 2-3 ਦਿਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਰੋਡਵੇਜ਼ ਦੀ ਬੱਸ ਦੇ ਵਿੱਚ ਇੱਕ ਔਰਤ ਨੇ ਛੋਟੀ ਜਿਹੀ ਬੱਚੀ ਨੂੰ ਜਨਮ ਦਿੱਤਾ ਹੈ। ਬੱਸ ਵਾਲੇ ਡਰਾਈਵਰ ਵੀਰਾਂ ਨੇ ਵੀ ਘੱਟੋ ਘੱਟ 15 ਮਿੰਟ ਬੱਸ ਨੂੰ ਰੋਕੀ ਰੱਖਿਆ। ਜਿਹੜੀਆਂ ਉਸ ਬੱਸ ਦੇ ਵਿੱਚ ਸਵਾਰੀਆਂ ਬੈਠੀਆਂ ਸਨ, ਉਹਨਾਂ ਸਵਾਰੀਆਂ ਨੇ ਵੀ ਬਹੁਤ ਜ਼ਿਆਦਾ ਰੱਜ ਕੇ ਸਪੋਰਟ ਕੀਤੀ। ਮਾਂ ਅਤੇ ਛੋਟੀ ਜਿਹੀ ਬੱਚੀ ਦੋਨੋਂ ਬਹੁਤ ਹੀ ਜ਼ਿਆਦਾ ਤੰਦਰੁਸਤ ਹਨ ਅਤੇ ਉਹਨਾਂ ਡਰਾਈਵਰ ਵੀਰਾਂ ਨੇ ਨਾਲ ਦੀ ਨਾਲ ਐਂਬੂਲੈਂਸ ਨੂੰ ਸੱਦਿਆ ਅਤੇ ਉਹਨਾਂ ਦੇ ਘਰ ਤੱਕ ਪਹੁੰਚਦਾ ਕੀਤਾ। ਜੇਕਰ ਆਪਾਂ ਇਨਸਾਨੀਅਤ ਦੀ ਗੱਲ ਕਰੀਏ ਤਾਂ ਅੱਜ ਵੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਇਨਸਾਨੀਅਤ ਹੈ। ਇੱਕ ਛੋਟੀ ਜਿਹੀ ਨੰਨੀ ਜਿਹੀ ਰੂਹ ਨੂੰ ਇਸ ਦੁਨੀਆ ਨੂੰ ਦਿਖਾਉਣ ਦੇ ਲਈ ਬਹੁਤ ਜ਼ਿਆਦਾ ਰੱਜ ਕੇ ਸਪੋਰਟ ਕੀਤੀ। ਦੋਸਤੋ, ਇਹਨਾਂ ਡਰਾਈਵਰ ਵੀਰਾਂ ਨੂੰ ਅਤੇ ਸਵਾਰੀਆਂ ਨੂੰ ਦਿਲ ਤੋਂ ਸਲੂਟ ਕਰਦੇ ਹਾਂ।